ਮੋਗਾ ਦੇ ਕਸਬਾ ਨਿਹਾਲ ਸਿੰਘ ਤੋਂ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਪਿੰਡ ਬਿਲਾਸਪੁਰ 'ਚ ਹਰਬੰਸ ਸਿੰਘ ਨਾਮਕ ਵਿਅਕਤੀ ਵੱਲੋਂ ਤੇਰਾਂ ਸਾਲਾ ਲੜਕੀ ਨਾਲ ਛੇੜਛਾੜ ਕੀਤੀ ਗਈ। ਦਰਅਸਲ ਉਕਤ ਲੜਕੀ ਕੈਨੇਡਾ ਤੋਂ ਪਿੰਡ ਬਿਲਾਸਪੁਰ 'ਚ ਆਪਣੇ ਨਾਨਕੇ ਆਈ ਸੀ, ਜਿਸ ਨੂੰ ਕੁੱਤਾ ਦਿਖਾਉਣ ਦੇ ਬਹਾਨੇ ਹਰਬੰਸ ਸਿੰਘ ਆਪਣੇ ਘਰ ਲੈ ਗਿਆ ਤੇ ਫਿਰ ਉਸ ਨਾਲ ਸ਼ਰਮਨਾਕ ਕਰਤੂਤ ਕੀਤੀ। ਜਦੋਂ ਇਸ ਸੰਬੰਧੀ ਪੀੜਤਾ ਦੀ ਨਾਨੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ। ਉਧਰ ਪੁਲਿਸ ਨੇ ਸ਼ਿਕਾਇਤ ਮਿਲਦਿਆਂ ਕਾਰਵਾਈ ਕਰਦੇ ਹੋਏ ਹਰਬੰਸ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਸਰ, ਇੱਕ ਨਿਹਾਲ ਸਿੰਘ ਵਾਲੇ ਇੱਕ ਪਰਚਾ ਦਰਜ ਹੋਇਆ ਐਫ ਆਈ ਆਰ ਨੰਬਰ ਉਨਤਾਲੀ, ਜਿਹਦੇ ਇੱਕ ਛੋਟੀ ਬੱਚੀ ਨਾਲ ਛੇੜਛਾੜ ਹੋਈ, ਉਹਦਾ ਕੀ ਮਾਮਲਾ ਸਰ ਉਹ ਸਾਰਾ?
ਇਹਦੇ 'ਚ ਇੱਕ ਆਪਣੇ ਬਿਲਾਸਪੁਰ ਤੋਂ ਪ੍ਰੇਮ ਕੌਰ ਹੈ, ਉਹਦੀ ਦੋਹਤੀ ਸੀਗੀ, ਬਾਹਰੋਂ ਆਈ ਸੀ। ਕੱਲ੍ਹ ਦਾ ਇੰਸੀਡੈਂਟ ਹੈ ਜਿਹੜਾ ਇਹ, ਸਾਡੇ ਕੋਲ ਕੰਪਲੇਂਟ ਆਈ ਸੀ। ਉਹਦੇ ਸੰਬੰਧ 'ਚ ਜਿਹੜਾ ਆਪਣੇ ਹਰਬੰਸ ਸਿੰਘ ਸਨ of Ajaib Singh Bilaspur ਦਾ, ਉਹ ਬੱਚੀ ਨੂੰ, ਉਹ ਗੁਆਂਢ ਦੇ ਵਿੱਚ ਹੀ ਸੀਗਾ, ਉਹ ਬੱਚੀ ਨੂੰ ਬਰਗਲਾ ਕੇ ਆ ਗੱਲਾਂ 'ਚ ਲਾ ਕੇ ਆਪਦੇ ਘਰ ਲੈ ਗਿਆ ਤੇ ਉਹਦੇ ਨਾਲ ਉਹਨੇ ਗਲਤ ਹਰਕਤਾਂ ਕੀਤੀਆਂ। ਉਹਦੇ ਫਿਰ ਅਸੀਂ ਉਹਦੀ ਨਾਨੀ ਦੇ ਬਿਆਨ ਤੇ ਬੱਚੀ ਦੇ ਜਿਹੜਾ ਐਫ ਆਈ ਆਰ ਦਰਜ ਕਰ ਲਈ ਹੈ। ਜਿਹੜਾ ਉਹ ਹੈ ਆਪਣੇ ਹਰਬੰਸ ਸਿੰਘ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ।
ਕਿਹੜੀਆਂ ਕਿਹੜੀਆਂ ਧਾਰਾਂ ਦਾ ਧਾਰਾਂ ਤਹਿਤ ਸਰ?
ਅਸੀਂ ਇਹ ਬੀ ਐਸ ਐਨ ਐਲ ਦੇ ਜਿਹੜਾ ਨਵਾਂ ਕਾਨੂੰਨ ਹੈ, ਉਹ 'ਚ ਚੁਹੱਤਰ ਤੇ ਪਝੱਤਰ ਦੋ ਪੋਸਕੋ ਐਕਟ ਲਾ ਕੇ ਜਿਹੜਾ ਪਰਚਾ ਦਰਜ ਕਰ ਲਿਆ।